ਬੁਲਟਾਂ ਦੇ ਵੇਖੋ ਕੀ ਲਿਖਿਆ ਬਈ ਬਈ ਆ ਆ ਕੁੜੀ ਤਵੀਤ ਕਰਦੀ ਆ। ਆਹ ਬੁਲਟ ਚੈੱਕ ਕਰੋ, ਪੁਰਾਣਾ ਪਾਪੀ ਆ, ਨੰਬਰ ਪਲੇਟ ਹੀ ਹੈ ਨਹੀਂ। ਅਜੇ ਚਲਾਨ ਨੂੰ ਹੱਥ ਮਗਰੋਂ ਪਾਈਦਾ ਤੇ ਹਰ ਬੰਦੇ ਦਾ ਫੋਨ ਆਉਣਾ ਸ਼ੁਰੂ ਹੋ ਜਾਂਦਾ। ਕੋਈ ਕਹਿੰਦਾ ਮੈਂ ਸਿਆਸੀ ਬੰਦਾ, ਕੋਈ ਸਰਪੰਚ ਆ। ਚਲਾਨ ਮੈਂ ਮੈਂ ਚਲਾਨ ਹੀ ਭਰਤਾ, ਗੱਲ ਖਤਮ ਹੋ ਗਈ। ਮੈਂ ਬਾਅਦ ਚ ਗੱਲ ਕਰੂੰਗਾ, ਮੈਨੂੰ ਚਲਾਨ ਤੇ ਦੱਸੋ। ਪਹਿਲਾਂ ਮਾੜੀ ਚਲਾਨ ਹੋ ਗਿਆ, ਪਲੀਜ਼ ਰਿਕੁਐਸਟ। ਪਤਾ ਨਹੀਂ ਅਜੇ ਚਲਾਨ ਨੂੰ ਮਗਰੋਂ ਹੱਥ ਪਾਈਦਾ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ। ਤੱਕ ਸੱਤ ਚਲਾਨ ਕਰਤੇ ਆ, ਦੋ ਬੁਲਟ ਦੇ ਕੀਤੇ ਆ, ਇੱਕ ਛੋਟੇ ਹਾਥੀ ਨੂੰ ਬੰਦ ਕੀਤਾ, ਦੋ ਬੁਲਟ ਬੰਦ ਕੀਤੇ ਆ ਤੇ ਚਾਰ ਬਿਨਾ ਡਾਕੂਮੈਂਟ, ਬਿਨਾ ਮਤਲਬ ਵਿਦਆਊਟ ਹੈਲਮਟ ਵਗੈਰਾ ਕੀਤੇ ਆ। ਤੇ ਆਹ ਬੁਲਟਾਂ ਦੇ ਵੇਖੋ ਕੀ ਲਿਖਿਆ ਬਈ ਬਈ ਆ ਆ ਕੁੜੀ ਤਵੀਤ ਕਰਦੀ ਆ। ਆਹ ਬੁਲਟ ਚੈੱਕ ਕਰੋ, ਪੁਰਾਣਾ ਪਾਪੀ ਆ, ਨੰਬਰ ਪਲੇਟ ਹੀ ਹੈ ਨਹੀਂ। ਇਹ ਲੋਕ ਜਿਹੜੇ ਕੀ ਕਰਨਗੇ ਇੱਥੇ? ਮਤਲਬ ਇੱਕ ਪ੍ਰੂਫ ਹੀ ਹੈ ਨਹੀਂ ਕਿਸੇ ਕੋਲ ਕੋਈ।
ਜਦੋਂ ਚਲਾਨ ਕੱਟਦੇ ਹੋ, ਕਿਸੇ ਨੂੰ ਰੋਕਦੇ ਹੋ, ਕੋਈ ਮੁਸ਼ਕਲਾਂ ਵੀ ਕਰਨੀਆਂ ਆਉਂਦੀਆਂ ਸਾਹਮਣੇ?
ਬੜੇ ਫੋਨ ਆਉਂਦੇ ਆ ਜੀ, ਬਹੁਤ ਜ਼ਿਆਦਾ। ਅਜੇ ਚਲਾਨ ਨੂੰ ਹੱਥ ਮਗਰੋਂ ਪਾਈਦਾ ਤੇ ਹਰ ਬੰਦੇ ਦਾ ਫੋਨ ਆਉਣਾ ਸ਼ੁਰੂ ਹੋ ਜਾਂਦਾ। ਕੋਈ ਕਹਿੰਦਾ ਮੈਂ ਸਿਆਸੀ ਬੰਦਾ, ਕੋਈ ਸਰਪੰਚ ਆ, ਕੋਈ ਕਿਸੇ ਦਾ ਸਹਾਰਾ ਲੈਂਦਾ। ਆਹ ਤੁਹਾਡੇ ਸਾਹਮਣੇ ਆ ਵੇਖੋ ਜੀ, ਆਹ ਵੇਖੋ, ਆਹ ਪੁਰਾਣਾ ਪਾਪੀ ਲਿਖਿਆ ਜੀ। ਆਹ ਹਾਰਨ ਆ ਵੇਖੋ, ਕਿੱਡੇ ਕਿੱਡੇ ਵੱਡੇ ਹਾਰਨ ਆ। ਆਹ ਵੇਖੋ ਇੱਕ, ਆਹ ਵੇਖੋ, ਆਹ ਹੈ ਕੋਈ ਹੈ ਕੋਈ ਲਾ ਇਹਦਾ ਕੋਈ ਕੋਈ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਉਹ ਬੇਨਤੀ ਕਰਦੇ ਵੀ ਆਪਣਾ ਸੁਧਾਰ ਕਰੋ। ਆਹ ਵੇਖੋ ਜੀ, ਹੈ ਬੰਦਾ ਅਨਪੜ੍ਹ ਤੇ ਅਫਸਰ ਲਿਖਿਆ, ਠੀਕ ਨਹੀਂ ਗੱਲ? ਮਤਲਬ ਲੋਕ ਆਪਣੇ ਕਾਨੂੰਨ ਦੀ ਪਾਲਣਾ ਕਰਨ, ਡਾਕੂਮੈਂਟ ਪੂਰੇ ਬਣਾਉਣ। ਆਹ ਵੇਖੋ, ਉਹ ਗਲਤ ਆ ਤੇ ਉਹ ਬਹਿਸ ਕਰਨ ਡਿਆ। ਦੇਖੋ, ਹੁਣ ਤੱਕ ਸੱਤ ਚਲਾਨ ਕਰਤੇ ਆ, ਦੋ ਬੁਲਟ ਦੇ ਕੀਤੇ ਆ, ਇੱਕ ਛੋਟੇ ਹਾਥੀ ਨੂੰ ਬੰਦ ਕੀਤਾ, ਦੋ ਬੁਲਟ ਬੰਦ ਕੀਤੇ ਆ ਤੇ ਚਾਰ ਬਿਨਾ ਡਾਕੂਮੈਂਟ, ਬਿਨਾ ਮਤਲਬ ਵਿਦਆਊਟ ਹੈਲਮਟ ਵਗੈਰਾ ਕੀਤੇ ਆ। ਤੇ ਆਹ ਬੁਲਟਾਂ ਦੇ ਵੇਖੋ ਕੀ ਲਿਖਿਆ ਬਈ ਬਈ ਆ ਆ ਕੁੜੀ ਤਵੀਤ ਕਰਦੀ ਆ। ਆਹ ਬੁਲਟ ਚੈੱਕ ਕਰੋ, ਪੁਰਾਣਾ ਪਾਪੀ ਆ, ਨੰਬਰ ਪਲੇਟ ਹੀ ਹੈ ਨਹੀਂ। ਇਹ ਲੋਕ ਜਿਹੜੇ ਕੀ ਕਰਨਗੇ ਇੱਥੇ? ਮਤਲਬ ਇੱਕ ਪ੍ਰੂਫ ਹੀ ਹੈ ਨਹੀਂ ਕਿਸੇ ਕੋਲ ਕੋਈ।
ਜਦੋਂ ਚਲਾਨ ਕੱਟਦੇ ਹੋ, ਕਿਸੇ ਨੂੰ ਰੋਕਦੇ ਹੋ, ਕੋਈ ਮੁਸ਼ਕਲਾਂ ਵੀ ਕਰਨੀਆਂ ਆਉਂਦੀਆਂ ਸਾਹਮਣੇ?
ਬੜੇ ਫੋਨ ਆਉਂਦੇ ਆ ਜੀ, ਬਹੁਤ ਜ਼ਿਆਦਾ। ਅਜੇ ਚਲਾਨ ਨੂੰ ਹੱਥ ਮਗਰੋਂ ਪਾਈਦਾ ਤੇ ਹਰ ਬੰਦੇ ਦਾ ਫੋਨ ਆਉਣਾ ਸ਼ੁਰੂ ਹੋ ਜਾਂਦਾ। ਕੋਈ ਕਹਿੰਦਾ ਮੈਂ ਸਿਆਸੀ ਬੰਦਾ, ਕੋਈ ਸਰਪੰਚ ਆ, ਕੋਈ ਕਿਸੇ ਦਾ ਸਹਾਰਾ ਲੈਂਦਾ। ਆਹ ਤੁਹਾਡੇ ਸਾਹਮਣੇ ਆ ਵੇਖੋ ਜੀ, ਆਹ ਵੇਖੋ, ਆਹ ਪੁਰਾਣਾ ਪਾਪੀ ਲਿਖਿਆ ਜੀ। ਆਹ ਹਾਰਨ ਆ ਵੇਖੋ, ਕਿੱਡੇ ਕਿੱਡੇ ਵੱਡੇ ਹਾਰਨ ਆ। ਆਹ ਵੇਖੋ ਇੱਕ, ਆਹ ਵੇਖੋ, ਆਹ ਹੈ ਕੋਈ ਹੈ ਕੋਈ ਲਾ ਇਹਦਾ ਕੋਈ ਕੋਈ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਉਹ ਬੇਨਤੀ ਕਰਦੇ ਵੀ ਆਪਣਾ ਸੁਧਾਰ ਕਰੋ। ਆਹ ਵੇਖੋ ਜੀ, ਹੈ ਬੰਦਾ ਅਨਪੜ੍ਹ ਤੇ ਅਫਸਰ ਲਿਖਿਆ, ਠੀਕ ਨਹੀਂ ਗੱਲ? ਮਤਲਬ ਲੋਕ ਆਪਣੇ ਕਾਨੂੰਨ ਦੀ ਪਾਲਣਾ ਕਰਨ, ਡਾਕੂਮੈਂਟ ਪੂਰੇ ਬਣਾਉਣ। ਆਹ ਵੇਖੋ, ਉਹ ਗਲਤ ਆ ਤੇ ਉਹ ਬਹਿਸ ਕਰਨ ਡਿਆ। ਦੇਖੋ।